ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇਸਤਰੀ ਤੇ ਪੁਰਸ਼ ਬਰਾਬਰ ਹੈ, ਪਰ ਨਹੀਂ ਬਰਾਬਰ ਹੈ। ਕਿਸ ਸਤ੍ਹਾ ਤੇ ਇਸਤਰੀ ਤੇ ਪੁਰਸ਼ ਬਰਾਬਰ ਹੈ ਤੇ ਕਿਸ ਸਤ੍ਹਾ ਤੇ ਬਰਾਬਰ ਨਹੀਂ ਹੈਗੇ, ਇਸ ਦੇ ਬਾਰੇ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਜੀ ਕੋਲੋਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਹੀ ਵਧੀਆ ਤੇ ਇੰਟਰਸਟਿੰਗ ਕਥਾ ਹੈਗੀ ਹੈ। ਤੁਹਾਡੇ ਅੱਗੇ ਰਿਕੁਐਸਟ ਹੈ, ਕਥਾ ਨੂੰ ਲਾਜ਼ਮੀ ਸੁਣਿਓ, ਤੁਹਾਨੂੰ ਬਹੁਤ ਜ਼ਿਆਦਾ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਦੇ ਵਿਚਾਰ।
ਇੱਕ ਐਸਾ ਅਛੂਤਾ ਵਿਸ਼ਾ ਮੈਂ ਸਰੋਤਿਆਂ ਦੇ ਸਾਹਮਣੇ ਰੱਖ ਰਿਹਾ, ਜਿਸ ਤੇ ਘੱਟ ਲਿਖਿਆ ਗਿਆ, ਘੱਟ ਬੋਲਿਆ ਗਿਆ, ਘੱਟ ਸਮਝਿਆ ਗਿਆ ਔਰ ਘੱਟ ਹੀ ਸਮਝਾਇਆ ਗਿਆ। ਇਹ ਹੈ ਇਸਤਰੀ, ਔਰਤ। ਕਿਸੇ ਹੱਦ ਤੱਕ ਪੁਰਸ਼ ਦੀ ਦੁਨੀਆ 'ਚ ਇਹ ਤੇ ਇੱਕ ਵਸਤੂ ਹੀ ਰਹੀ ਹੈ। ਸਮੇਂ ਦੀ ਤਬਦੀਲੀ ਨਾਲ ਭਾਵੇਂ ਕੁਝ ਸਤਕਾਰ, ਆਦਰ, ਸਨਮਾਨ ਵਧਿਆ ਹੋਵੇ, ਲੇਕਿਨ ਫਿਰ ਵੀ ਚਲੋ ਇਸਤਰੀਆਂ ਦੇ ਬਾਜ਼ਾਰ ਅੱਜ ਸਾਰੇ ਮੁਲਕਾਂ 'ਚ ਨਾ ਹੋਵਣ, ਪਰ ਵਸਤੂਆਂ ਨੂੰ ਇਸਤਰੀ ਨੂੰ ਹੀ ਅੱਗੇ ਕਰਕੇ ਵੇਚਿਆ ਜਾਂਦਾ ਹੈ। ਕਿਸੇ ਹੱਦ ਤੱਕ ਮੁਗਾਲਤਾ ਹੁੰਦਾ ਹੈ, ਵਸਤੂ ਵੇਚੀ ਜਾ ਰਹੀ ਹੈ ਜਾਂ ਇਸਤਰੀ। ਕਪੜਾ ਹੈ, ਕਾਰ ਹੈ, ਮੋਟਰਸਾਈਕਲ ਹੈ, ਗਰਜ਼ ਕਿ ਕੁਛ ਵੀ ਵਸਤੂ ਜੋ ਵਰਤਣ ਦੀਆਂ ਨੇ ਉਹਨਾਂ ਨੂੰ ਵੇਚਣਾ ਹੈ, ਇਸਤਰੀ ਨੂੰ ਅੱਗੇ ਕਰਕੇ, ਉਸ ਦਾ ਚਿੱਤਰ ਅੱਗੇ ਕਰਕੇ, ਉਸੇ ਦਾ ਹੀ ਬੁੱਤ ਅੱਗੇ ਕਰਕੇ। ਕਿਆ ਇਹ ਸਾਰੀਆਂ ਵਸਤੂਆਂ ਕੇਵਲ ਇਸਤਰੀ ਇਸਤੇਮਾਲ ਕਰਦੀ ਹੈ? ਪਰ ਨਹੀਂ, ਆਕਰਸ਼ਣ ਹੈ ਪੁਰਸ਼ ਦੇ ਮਨ ਤੇ ਇਸਤਰੀ ਦਾ, ਤੋ ਇਸਤਰੀ ਨੂੰ ਅੱਗੇ ਕਰਕੇ ਵਸਤੂ ਦੇ ਪ੍ਰਤੀ ਆਕਰਸ਼ਣ ਪੈਦਾ ਕਰੋ ਤਾਂ ਕਿ ਖਰੀਦਾਰ ਇਸ ਔਰਤ ਦੇ ਰਾਹੀਂ, ਇਸ ਇਸਤਰੀ ਦੇ ਰਾਹੀਂ ਵਸਤੂ ਖਰੀਦ ਸਕੇ। ਐਸਾ ਵੀ ਦੌਰ ਲੰਘਿਆ ਹੈ, ਪੈਰ ਦੀ ਜੁੱਤੀ ਇਸਤਰੀ ਨੂੰ ਆਖਿਆ ਗਿਆ, ਜਿਸੇ ਮਨੁੱਖ ਸਮੇਂ ਅਨੁਸਾਰ ਜੁੱਤੀ ਬਦਲਦਾ ਰਿਹਾ ਹੈ, ਬਦਲੋ ਇਸ ਨੂੰ। ਔਰ ਐਸਾ ਨਿਜ਼ਾਮ ਕਾਫੀ ਲੰਬੇ ਸਮੇਂ ਤੱਕ ਪ੍ਰਚਲਿਤ ਰਿਹਾ ਹੈ। ਇਸਤਰੀ ਹਮੇਸ਼ਾ ਮਨੁੱਖ ਦੇ ਹੱਥੋਂ, ਪੁਰਸ਼ ਦੇ ਹੱਥੋਂ ਪੀੜਤ ਰਹੀ ਹੈ, ਸੰਤਾਪ ਗ੍ਰਸਤ ਰਹੀ ਹੈ। ਦੂਰ ਕਿਉਂ ਜਾਓ? ਜਦ ਰਾਵਣ ਦੀ ਕੈਦ ਦੇ ਚੋਂ ਸੀਤਾ ਨੂੰ ਰਿਹਾ ਕਰਕੇ ਲਿਆਂਦਾ ਗਿਆ, ਲੰਕਾ ਨੂੰ ਫਤਿਹ ਕਰਕੇ। ਮਸਲਾ ਖੜਾ ਹੋ ਗਿਆ ਸੀਤਾ ਦੀ ਅਗਨ ਪ੍ਰੀਖਿਆ ਦਾ। ਐਸਾ ਭਾਰਤ ਦੇ ਪ੍ਰਾਚੀਨ ਸਮੇਂ ਤੋਂ ਇੱਕ ਖਿਆਲ ਚਲਿਆ ਆ ਰਿਹਾ ਹੈ ਕਿ ਅਗਨ ਹੀ ਸ਼ੋਧ ਕਰ ਸਕਦੀ ਹੈ, ਅਗਨ ਹੀ ਹਰ ਵਸਤੂ ਨੂੰ ਪਵਿੱਤਰ ਕਰ ਸਕਦੀ ਹੈ। ਜੈਸੇ ਸੋਨੇ ਨੂੰ ਅੱਗ ਦੇ ਵਿੱਚ ਪਾ ਕੇ ਸ਼ੁੱਧ ਕੀਤਾ ਜਾਂਦਾ ਹੈ, ਧਾਤੂਆਂ ਸਾਰੀਆਂ ਹੀ ਅਗਨ ਦੁਆਰਾ ਸ਼ੁੱਧ ਕੀਤੀਆਂ ਜਾਂਦੀਆਂ ਨੇ। ਔਰ ਕੁਝ ਪੁਰਾਣੇ ਵਹਿਮੀ ਮਨੁੱਖ ਤੇ ਭਾਂਡਿਆਂ ਦੇ ਵਿੱਚ ਵੀ ਜਿਤਨੇ ਚਿਰ ਤੱਕ ਅੱਗ ਨਾ ਪਾ ਲੈਣ, ਉਸ ਦੀ ਸ਼ੁੱਧੀ ਨਹੀਂ ਮੰਨਦੇ, ਪਵਿੱਤਰਤਾ ਨਹੀਂ ਮੰਨਦੇ। ਅਗਨ ਹੀ ਸ਼ੁੱਧ ਕਰੇਗੀ। ਲਿਹਾਜ਼ਾ ਹਾਲਾਤ ਇੱਥੇ ਤੱਕ ਚਲੇ ਗਏ, ਮਨੁੱਖ ਸ਼ੁੱਧ ਹੈ ਵਿਚਾਰਾਂ ਦੇ ਤਲ ਤੇ, ਮਾਨਸਿਕ ਤਲ ਤੇ, ਸਰੀਰਕ ਤਲ ਤੇ ਇਹ ਸ਼ੁੱਧ ਹੈ, ਇਹ ਪਾਵਨ ਹੈ। ਇਸ ਦੀ ਪ੍ਰੀਖਿਆ ਵੀ ਅਗਨੀ ਹੀ ਕਰੇਗੀ। ਤੋ ਕਹਿੰਦੇ ਨੇ ਸੀਤਾ ਦੀ ਅਗਨ ਪ੍ਰੀਖਿਆ ਹੋਈ। ਵਕਤ ਦਾ ਅਵਤਾਰੀ ਪੁਰਸ਼ ਅਗਨ ਪ੍ਰੀਖਿਆ ਵਿੱਚ ਸੀਤਾ ਨੂੰ ਪਾਉਂਦਾ ਹੈ। ਲੇਕਿਨ ਇਸ ਤਰ੍ਹਾਂ ਦੀ ਅਗਨ ਪ੍ਰੀਖਿਆ ਕਦੀ ਪੁਰਸ਼ ਨੇ ਨਹੀਂ ਦਿੱਤੀ। ਕਿਆ ਉਹ ਵੀ ਮਾਨਸਿਕ ਤਲ ਤੇ ਪਾਵਨ ਹੈ? ਕਿਆ ਉਹ ਵੀ ਸਰੀਰਕ ਤਲ ਤੇ ਪਵਿੱਤਰ ਹੈ? ਇਸ ਦੀ ਲੋੜ ਹੀ ਨਹੀਂ। ਕਿਉਂ ਕਿ ਹਮੇਸ਼ਾ ਪੁਰਸ਼ ਪ੍ਰਧਾਨ ਸਮਾਜ ਰਿਹਾ ਹੈ, ਇਸਤਰੀ ਤੇ ਅਨੰਤ ਕਾਲ ਤੋਂ ਗੁਲਾਮ ਰਹੀ, ਮੁਹਤਾਜ ਰਹੀ, ਪੀੜਤ ਰਹੀ, ਸਤਾਈ ਜਾਂਦੀ ਰਹੀ। ਤੋ ਸੀਤਾ ਨੂੰ ਇਸ ਤਰ੍ਹਾਂ ਇਤਿਹਾਸ ਜਾਂ ਮਿਤਿਹਾਸ ਕਹਿੰਦਾ ਹੈ ਕਿ ਅਗਨ ਪ੍ਰੀਖਿਆ ਦੇਣੀ ਪਈ। ਬਲਦੀ ਹੋਈ ਚਿਤਾ ਤੇ ਸੀਤਾ ਨੂੰ ਬਿਠਾਇਆ ਗਿਆ ਔਰ ਜਿਸ ਦਿਨ ਅੱਗ ਦੇ ਸੀਤਾ ਨੂੰ ਝੋਂਕਿਆ ਗਿਆ, ਅੱਜ ਤੱਕ ਭਾਰਤ ਦੇ ਇਸਤਰੀ ਜ਼ਿੰਦਾ ਜਲਾਈ ਜਾ ਰਹੀ ਹੈ ਔਰ ਇਹ ਸਿਲਸਿਲਾ ਅਜੇ ਤੱਕ ਵੀ ਜਾਰੀ ਹੈ। ਬਹਾਨੇ ਅਨੇਕਾਂ ਹੋ ਸਕਦੇ ਨੇ ਇਸਤਰੀ ਨੂੰ ਜਲਾਉਣ ਦੇ, ਲੇਕਿਨ ਜਲਾਣਾ ਚਲੇ ਆ ਰਿਹਾ ਹੈ। ਹੈਰਾਨਗੀ ਹੈ, ਕਿਧਰੇ ਦਹੇਜ ਦੇ ਨਾਂ ਤੇ, ਕਿਧਰੇ ਪਵਿੱਤਰਤਾ ਦੇ ਨਾਂ ਤੇ ਔਰ ਕਿਧਰੇ ਪੁਰਸ਼ ਦੇ ਗੁੱਸੇ ਦਾ, ਕ੍ਰੋਧ ਦਾ ਸ਼ਿਕਾਰ ਹੋਈ ਇਸਤਰੀ ਜ਼ਿੰਦਾ ਜਲਾਈ ਜਾਂਦੀ ਰਹੀ ਹੈ ਔਰ ਜਲਾਈ ਜਾ ਰਹੀ ਹੈ। ਇਹ ਠੀਕ ਹੈ, ਸਾਰੀ ਦੁਨੀਆ ਦੇ ਆਵਾਜ਼ਾਂ ਉੱਠੀਆਂ ਨੇ ਔਰ ਇਸਤਰੀ ਨੇ ਵੀ ਆਵਾਜ਼ ਉਠਾਈ ਹੈ ਪੁਰਸ਼ ਦੀ ਬਰਾਬਰੀ ਦੀ।
ਅਧਿਕਾਰਾਂ ਦੀ ਬਰਾਬਰੀ ਮੰਨੀ ਜਾ ਸਕਦੀ ਹੈ। ਈਸ਼ਵਰ ਦਾ ਚਿੰਤਨ ਤੇ ਆਨੰਦ ਪਾਣ ਦਾ ਅਧਿਕਾਰ ਜਿੱਥੇ ਪੁਰਸ਼ ਦਾ ਹੈ, ਇਸਤਰੀ ਦਾ ਵੀ ਹੈ। ਮਾਣ ਸਨਮਾਨ ਜਿੱਥੇ ਪੁਰਸ਼ ਨੂੰ ਚਾਹੀਦਾ ਹੈ, ਇਸਤਰੀ ਨੂੰ ਵੀ ਚਾਹੀਦਾ ਹੈ। ਲੇਕਿਨ ਬਰਾਬਰੀ ਤੋਂ ਮੁਰਾਦ ਕਿਧਰੇ ਇਹ ਨਾ ਸਮਝ ਲਈ ਜਾਵੇ ਕਿ ਹਰ ਤਲ ਤੇ ਬਰਾਬਰੀ, ਹਰ ਤਲ ਤੇ ਬਰਾਬਰੀ ਤਾਂ ਪ੍ਰਮਾਤਮਾ ਨੇ ਹੀ ਨਹੀਂ ਕੀਤੀ। ਇਸਤਰੀ ਤੇ ਪੁਰਸ਼ ਦਾ ਤਨ ਅਲੱਗ ਬਣਾਇਆ ਹੈ, ਵੱਖ-ਵੱਖ ਬਣਾਇਆ ਹੈ। ਔਰ ਜਿੱਥੇ ਤਨ ਦਾ ਢਾਂਚਾ ਪ੍ਰਭੂ ਨੇ ਅਲੱਗ ਬਣਾਇਆ ਹੈ, ਮਨ ਦਾ ਢਾਂਚਾ ਵੀ ਪ੍ਰਭੂ ਨੇ ਅਲੱਗ ਬਣਾਇਆ ਹੈ। ਦੋ ਵਿਪਰੀਤ ਰੰਗਾਂ ਨਾਲ ਤਸਵੀਰ ਬੜੀ ਸੋਹਣੀ ਬਣਦੀ ਹੈ, ਅੱਛੀ ਬਣਦੀ ਹੈ। ਵਿਰੋਧੀ ਸੁਰਾਂ ਤੇ ਹੀ ਸੰਗੀਤ ਦੀ ਧੁਨ ਖੜੀ ਹੈ। ਕਦੀ ਬਗੌਰ ਮੁਤਾਲਾ ਕਰੀਏ, ਕਾਲਾ ਰੰਗ ਚਿੱਟੇ ਜੈਸਾ ਨਹੀਂ ਹੈ, ਚਿੱਟਾ ਪੀਲੇ ਜੈਸਾ ਨਹੀਂ ਹੈ, ਪੀਲਾ ਲਾਲ ਜੈਸਾ ਨਹੀਂ ਹੈ, ਲਾਲ ਹਰੇ ਜੈਸਾ ਨਹੀਂ ਹੈ, ਪਰ ਇਹਨਾਂ ਵਿਰੋਧੀ ਰੰਗਾਂ ਦੇ ਸੁਮੇਲ ਨਾਲ ਹੀ ਕੋਈ ਸੁੰਦਰ ਤਸਵੀਰ ਬਣਦੀ ਹੈ। ਹੂਬਹੂ ਵਿਰੋਧੀ ਸੁਰਾਂ ਤੇ ਹੀ ਖੜਾ ਹੈ ਸੰਗੀਤ। ਕਿਸੇ ਇੱਕ ਸੁਰ ਤੇ ਕਿਸੇ ਸੰਗੀਤ ਦੀ ਧੁਨ ਨੂੰ ਜਨਮ ਨਹੀਂ ਦਿੱਤਾ ਜਾ ਸਕਦਾ। ਵਿਰੋਧੀ ਜੋ ਹੈ ਸੁਰਾਂ ਚਾਹੀਦੀਆਂ ਨੇ। ਸੰਸਾਰ ਸੰਗੀਤਮਈ ਹੋਵੇ, ਸੰਸਕਾਰ ਸੰਸਾਰ ਸੁੰਦਰ ਹੋਵੇ, ਤਾਂ ਇਹ ਦੋ ਵਿਰੋਧੀ ਸੁਰ ਨੇ, ਜਿਸ ਦੇ ਵਿੱਚ ਇੰਜ ਕਹਿ ਲਈਏ ਤੀਬਰ ਸੁਰ ਹੈ ਪੁਰਸ਼, ਕੋਮਲ ਸੁਰ ਹੈ ਇਸਤਰੀ। ਸੰਗੀਤ ਦਾ ਬੋਧ ਰੱਖਣ ਵਾਲੇ ਇਸ ਗੱਲ ਨੂੰ ਸਮਝਦੇ ਨੇ, ਕੁਝ ਸੁਰਾਂ ਕੋਮਲ ਨੇ, ਕੁਝ ਸੁਰਾਂ ਤੀਬਰ ਨੇ, ਔਰ ਇਸ ਤਰ੍ਹਾਂ ਸੁੰਦਰ ਸੰਗੀਤ ਦਾ ਜਨਮ ਹੁੰਦਾ ਹੈ ਤੀਬਰ ਤੇ ਕੋਮਲ ਸੁਰਾਂ ਨਾਲ। ਇਸਤਰੀ ਕੋਮਲ ਹੈ, ਤਦੀ ਤਾਂ ਇੱਕ ਆਲਮ ਨੇ ਕਹਿ ਦਿੱਤਾ ਹੈ, ਹੈ ਜ਼ਹੂਰੇ ਜ਼ਨ ਸੇ ਪੁਰ ਰੌਣਕ ਕਾਇਨਾਤ। ਕਾਇਨਾਤ ਦੇ, ਦੁਨੀਆ ਦੇ, ਸੰਸਾਰ ਵਿੱਚ ਅਗਰ ਕੁਝ ਰੌਣਕ ਹੈ, ਕੁਝ ਰਸ ਹੈ, ਤਾਂ ਇਸਤਰੀ ਕਰਕੇ। ਪੁਰਸ਼ ਇਸ ਰਸ ਨੂੰ ਵਿਸਥਾਰ ਦਿੰਦਾ ਹੈ, ਇਸਤਰੀ ਇੱਕ ਰਸ ਹੈ, ਰਸ ਫੈਲ ਸਕੇ ਪੁਰਸ਼ ਚਾਹੀਦਾ ਹੈ। ਇਹਨਾਂ ਦੋਹਾਂ ਦੀ ਆਪਣੀ ਆਪਣੀ ਲੋੜ ਹੈ। ਜੈਸੇ ਮਲਾਹ ਨੂੰ ਇੱਕ ਪਾਸੇ ਕਰ ਦਈਏ ਤਾਂ ਬੇੜੀ ਵੀ ਬੇਮਾਨੀ ਹੋ ਜਾਂਦੀ ਹੈ।
ਵੈਦ ਨੂੰ ਇੱਕ ਪਾਸੇ ਕਰ ਦਈਏ ਤਾਂ ਜੜੀ ਬੂਟੀਆਂ ਦੀ ਖੂਬੀ ਵੀ ਪ੍ਰਗਟ ਨਹੀਂ ਹੋ ਸਕੇਗੀ। ਪਵਨ ਨੂੰ ਇੱਕ ਪਾਸੇ ਕਰ ਦਈਏ ਤਾਂ ਫੁੱਲਾਂ ਦੀ ਮਹਿਕ ਵੀ ਦੂਰ ਦਰਾਜ਼ ਤੱਕ ਨਹੀਂ ਜਾ ਸਕੇਗੀ। ਇਸੇ ਤਰੀਕੇ ਦੇ ਨਾਲ ਦੋਹਾਂ ਨੂੰ ਅਲੱਗ-ਅਲੱਗ ਕਰ ਦਈਏ, ਇਸਤਰੀ ਤੇ ਪੁਰਸ਼ ਨੂੰ, ਦੋਵੇਂ ਬੇਰੌਣਕ ਹੋ ਜਾਣਗੇ ਔਰ ਦੋਵੇਂ ਬੇਮਾਇਨੇ ਹੋ ਜਾਣਗੇ। ਲੇਕਿਨ ਦੋਹਾਂ ਦਾ ਸੁਮੇਲ ਕਾਰਜ ਦੀ ਸਿੱਧੀ ਹੈ। ਜੈਸੇ ਮਲਾਹ ਤੇ ਬੇੜੀ ਦਾ ਮੇਲ, ਜੈਸੇ ਪਵਨ ਤੇ ਫੁੱਲਾਂ ਦਾ ਮੇਲ, ਜੈਸੇ ਵੈਦ ਤੇ ਜੜੀ ਬੂਟੀਆਂ ਦਾ ਸੁਮੇਲ, ਜੈਸੇ ਬੀਜ ਤੇ ਧਰਤੀ ਦਾ ਮੇਲ, ਜੈਸੇ ਪਾਣੀ ਤੇ ਸਾਬਣ ਦਾ ਮੇਲ ਕੱਪੜੇ ਨੂੰ ਸਾਫ਼ ਕਰਦਾ ਹੈ। ਇਸੇ ਤਰੀਕੇ ਨਾਲ ਇਸਤਰੀ ਤੇ ਪੁਰਸ਼ ਦਾ ਸੁਮੇਲ ਹੀ ਸੰਸਾਰ ਦੀ ਰੌਣਕ ਹੈ ਔਰ ਜੀਵਨ ਸੁਖਮਈ ਹੈ। ਬਰਾਬਰੀ ਹਕੂਕ ਦੇ ਤਲ ਤੇ ਤੇ ਹੋ ਸਕਦੀ ਹੈ ਔਰ ਹੈ। ਜੇ ਰੱਬੀ ਰਸ ਮਾਣਨ ਦਾ ਪੁਰਸ਼ ਨੂੰ ਅਧਿਕਾਰ ਹੈ, ਇਸਤਰੀ ਨੂੰ ਵੀ ਉਤਨਾ ਅਧਿਕਾਰ ਹੈ। ਲੇਕਿਨ ਤਨ ਤੇ ਮਨ ਦੀ ਬਰਾਬਰੀ ਪ੍ਰਮਾਤਮਾ ਨੇ ਨਹੀਂ ਕੀਤੀ। ਇਸ ਵਾਸਤੇ ਕੰਮ ਕਾਰਜ ਕੁਝ ਵੰਡੇ ਹੋਏ ਨੇ। ਘਰ ਸੰਵਰਦਾ ਹੈ, ਸਥਿਰ ਰਹਿੰਦਾ ਹੈ, ਮਹਾਨ ਆਉਂਦਾ ਹੈ ਇਸਤਰੀ ਕਰਕੇ। ਪਰ ਘਰ ਦੇ ਵਿੱਚ ਬਾਹਰੋਂ ਸੁੱਖ ਆਂਦਾ ਰਹੇ, ਸੰਪਦਾ ਆਂਦੀ ਰਹੇ, ਤਾਂ ਭੱਜਣ ਦੌੜਨ ਲਈ ਪੁਰਸ਼ ਚਾਹੀਦਾ ਹੈ। ਪੁਰਸ਼ ਦਾ ਸਰੀਰ ਪ੍ਰਭੂ ਨੇ ਐਸਾ ਬਣਾਇਆ ਹੈ, ਇਸਤਰੀ ਨਾਲੋਂ ਜ਼ਿਆਦਾ ਸਖਤ ਹੈ ਔਰ ਜ਼ਿਆਦਾ ਭਾਰੀ ਭਰਕਮ ਕੰਮ ਕਰ ਸਕਦਾ ਹੈ। ਇਹੀ ਕਾਰਨ ਹੈ ਕਿ ਪੁਰਸ਼ ਪਹਿਲਵਾਨ ਨਾਲ ਇਸਤਰੀ ਪਹਿਲਵਾਨ ਮੁਕਾਬਲਾ ਨਹੀਂ ਕਰ ਸਕੇਗੀ। ਜਿੱਥੇ ਉਸ ਦਾ ਮਨ ਕੋਮਲ ਹੈ, ਸਰੀਰ ਵੀ ਕੋਮਲ ਹੈ ਔਰ ਇਸ ਕੋਮਲਤਾ ਦੀ ਲੋੜ ਹੈ, ਵਰਨਾ ਐਸਾ ਹੋ ਹੀ ਨਹੀਂ ਸਕਦਾ ਕਿ ਸੰਸਾਰ ਵਿੱਚ ਕੁਝ ਕੋਮਲਤਾ ਬਚ ਜਾਏ। ਅਗਰ ਪੁਰਸ਼ ਕੋਲ ਵੀ ਕੁਝ ਕੋਮਲਤਾ ਹੈ ਤਾਂ ਇਹ ਇਸਤਰੀ ਦਾ ਗੁਣ ਹੈ ਔਰ ਇਸਤਰੀ ਕਰਕੇ ਹੈ। ਥੋੜੀ ਬਹੁਤ ਤਰਕ ਜੇ ਇਸਤਰੀ ਦੇ ਤਲ ਤੇ ਵੀ ਮਿਲਦੀ ਹੈ ਤਾਂ ਪੁਰਸ਼ ਕਰਕੇ ਮਿਲਦੀ ਹੈ। ਉਹ ਥੋੜੀ ਬਹੁਤ ਤੇ ਚਾਹੀਦੀ ਹੈ ਤਾਂ ਕਿ ਉਸ ਦੀ ਕੋਮਲਤਾ ਦੀ ਰਕਸ਼ਾ ਹੋਵੇ। ਕੁਦਰਤ ਦਾ ਇੱਕ ਨਿਯਮ ਹੈ ਕਿ ਫੁੱਲਾਂ ਦੀ ਰਕਸ਼ਾ ਕੰਡੇ ਹੀ ਕਰਦੇ ਨੇ, ਫੁੱਲ ਆਪਣੀ ਰਕਸ਼ਾ ਨਹੀਂ ਕਰ ਸਕਦਾ। ਸੋਨੇ ਦੀ ਰਕਸ਼ਾ ਲੋਹੇ ਨਾਲ ਆਉਂਦੀ ਹੈ, ਕੋਮਲਤਾ ਦੀ ਰਕਸ਼ਾ ਸਖਤੀ ਨਾਲ ਆਉਂਦੀ ਹੈ।
ਇਸ ਨੂੰ ਪ੍ਰਾਚੀਨ ਵਿਦਵਾਨ ਤੇ ਇੰਜ ਵੀ ਕਹਿੰਦੇ ਰਹੇ ਨੇ, ਇਸਤਰੀ ਨੂੰ ਹਰ ਸਮੇਂ ਪੁਰਸ਼ ਦੀ ਸਖਤੀ ਦੀ ਲੋੜ ਹੈ ਰੱਖਿਆ ਲਈ, ਸੁਰੱਖਿਆ ਲਈ। ਪ੍ਰਥਮ ਪਿਤਾ ਦੀ, ਪਤੀ ਦੀ, ਫਿਰ ਪੁੱਤਰ ਦੀ, ਤਾਂ ਹੀ ਜੋ ਹੈ ਇਹ ਸੁਰੱਖਿਅਤ ਰਹਿ ਸਕਦੀ ਹੈ, ਆਪਣੀ ਇੱਜ਼ਤ ਆਬਰੂ ਨੂੰ ਬਚਾ ਕੇ ਜੋ ਹੈ ਰੱਖ ਸਕਦੀ ਹੈ। ਵਿਆਸ ਜੀ ਤੇ ਕਿਹਾ ਕਰਦੇ ਨੇ ਉਹਨਾਂ ਦੇ ਬੋਲ ਕਿ ਇਸਤਰੀ ਪ੍ਰਕਿਰਤੀ ਦੀ ਬੇਟੀ ਹੈ, ਇਸ ਤੇ ਇਨਸਾਫ ਚਾਹੀਦਾ ਹੈ ਔਰ ਪਿਆਰ ਚਾਹੀਦਾ ਹੈ, ਸਤਿਕਾਰ ਚਾਹੀਦਾ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਜਿਸ ਘਰ ਦੇ ਚੋਂ ਇਸਤਰੀ ਦੇ ਚੀਖਣ ਚਿਲਾਉਣ ਦੀ ਆਵਾਜ਼ ਬਾਹਰ ਆਉਂਦੀ ਹੈ, ਉਸ ਘਰ ਦੇ ਚੋਂ ਸੁੱਖ ਤੇ ਸੰਪਦਾ ਮੰਨ ਲਓ ਬਾਹਰ ਜਾ ਰਹੀ ਹੈ। ਵਾਕਈ ਉਸ ਘਰ ਦੀਆਂ ਖੁਸ਼ੀਆਂ, ਉਸ ਘਰ ਦੀ ਸ਼ਾਂਤੀ, ਉਸ ਘਰ ਦਾ ਸਕੂਨ ਬਾਹਰ ਚਲਾ ਜਾਂਦਾ ਹੈ, ਜਿੱਥੇ ਇਸਤਰੀ ਦਾ ਰੁਦਨ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਚਲਾ ਜਾਏ।
ਇਸਤਰੀ ਤੇ ਪੁਰਸ਼ ਦੋਵੇਂ ਬਰਾਬਰ ਹੈ ਇੱਕ ਸਤ੍ਹਾ ਤੇ, ਤੇ ਇੱਕ ਸਤ੍ਹਾ ਤੇ ਬਰਾਬਰ ਨਹੀਂ ਹੈ। ਕਿਹੜੀ ਸਤ੍ਹਾ ਤੇ ਬਰਾਬਰ ਹੈ? ਹਕੂਕ ਦੀ ਸਤ੍ਹਾ ਤੇ ਬਰਾਬਰ ਹੈ, ਰੱਬ ਦੀ ਯਾਦ 'ਚ ਆਨੰਦ ਲੈਣ 'ਚ ਬਰਾਬਰ ਹੈ, ਉਹਦੇ ਨਾਂ ਨੂੰ ਜਪਣ 'ਚ ਬਰਾਬਰ ਹੈ, ਉਹਦੀ ਯਾਦ 'ਚ ਜਿਹੜਾ ਰਸ ਮਿਲਦਾ ਉਹ 'ਚ ਬਰਾਬਰ ਹੈ। ਰੱਬ ਨੇ ਜੋ ਨੇਮਤਾਂ ਦਿੱਤੀਆਂ ਹੈ, ਉਹ ਪੁਰਸ਼ ਤੇ ਇਸਤਰੀ ਦੋਨਾਂ ਵਾਸਤੇ ਇੱਕੋ ਜਿਹੀਆਂ ਹੈਗੀਆਂ, ਉਹਨਾਂ 'ਚ ਕੋਈ ਫਰਕ ਨਹੀਂ ਹੈਗਾ। ਪਰ ਮਨ ਤੇ ਤਨ ਦੇ ਲਿਹਾਜ਼ ਨਾਲ ਅਗਰ ਦੇਖਿਆ ਜਾਵੇ ਤੇ ਉੱਥੇ ਤੇ ਰੱਬ ਨੇ ਵੀ ਬਰਾਬਰੀ ਨਹੀਂ ਰੱਖੀ, ਕੁਦਰਤ ਨੇ ਵੀ ਬਰਾਬਰੀ ਨਹੀਂ ਰੱਖੀ। ਔਰਤ ਦਾ ਜਿਹੜਾ ਤਨ ਹੈ, ਮਨ ਹੈ, ਉਹ ਮਰਦ ਦੇ ਤਨ ਮਨ ਨਾਲੋਂ ਮੁਖ਼ਤਲਿਫ ਹੈਗਾ ਵਾ। ਔਰਤ ਜਿਹੜੀ ਹੈ ਉਹ ਘਰ ਦੇ ਵਿੱਚ ਰਵੇ, ਉਹਦੇ ਕੰਮ ਕਰੇ ਤੇ ਉਹਦੀ ਜ਼ੀਨਤ ਹੈ, ਉਹਦੀ ਖੂਬਸੂਰਤੀ ਹੈ। ਬਾਹਰੋਂ ਧਨ ਦੌਲਤ ਆਉਂਦਾ ਰਵੇ, ਉਹਦੇ ਵਾਸਤੇ ਮਰਦ ਨੂੰ ਬਾਹਰ ਜਾਣਾ ਪਏਗਾ, ਉਹਨੂੰ ਮਿਹਨਤ ਮੁਸ਼ੱਕਤ ਕਰਨੀ ਪਏਗੀ। ਹਕੂਕ ਦੀ ਸਤ੍ਹਾ ਤੇ ਦੋਨੇ ਬਰਾਬਰ ਹੈ, ਲੇਕਿਨ ਤਨ ਤੇ ਮਨ ਦੇ ਲਿਹਾਜ਼ ਨਾਲ ਦੋਨੇ ਬਰਾਬਰ ਨਹੀਂ ਹੈਗੇ। ਇਸ ਸਤ੍ਹਾ ਤੇ ਦੋਨਾਂ ਦੀ ਬਰਾਬਰੀ ਨਹੀਂ ਹੈਗੀ, ਨਾ ਹੋ ਸਕਦੀ। ਅਗਰ ਹੋ ਜਾਂਦੀ ਤੇ ਦੁਨੀਆ ਦਾ ਨਿਜ਼ਾਮ ਨਹੀਂ ਸੀ ਚੱਲਣਾ। ਮਰਦ ਨੂੰ ਰੱਬ ਨੇ ਜਿਸਮਾਨੀ ਤੌਰ ਤੇ ਸਖਤ ਬਣਾਇਆ, ਮਜ਼ਬੂਤ ਬਣਾਇਆ, ਜਦਕਿ ਔਰਤ ਉਸਦੇ ਮੁਕਾਬਲੇ ਜਿਸਮਾਨੀ ਤੌਰ ਤੇ ਜਿਹੜੀ ਹੈ ਉਹ ਇੰਨੀ ਸਖਤ ਨਹੀਂ ਹੈਗੀ, ਇੰਨੀ ਸਖਤੀਆਂ ਬਰਦਾਸ਼ਤ ਨਹੀਂ ਕਰ ਸਕਦੀ। ਉਹ ਕੋਮਲ ਹੈ, ਉਹਦਾ ਮਨ ਕੋਮਲ ਹੈ, ਇਸੇ ਤਰ੍ਹਾਂ ਉਹਦਾ ਤਨ ਵੀ ਕੋਮਲ। ਕੁਦਰਤ ਦਾ ਕਾਨੂੰਨ ਹੈ, ਜਿੰਨੀਆਂ ਵੀ ਕੋਮਲ ਚੀਜ਼ਾਂ ਹੈ ਨਾ, ਉਹਨਾਂ ਦੀ ਜਿਹੜੀ ਹਿਫਾਜ਼ਤ ਹੈ ਉਹ ਸਖਤ ਚੀਜ਼ਾਂ ਨਾਲ ਕੀਤੀ ਜਾਂਦੀ ਹੈ।
ਫੁੱਲਾਂ ਦੀ ਹਿਫਾਜ਼ਤ ਜਿਹੜੀ ਹੈ ਕੰਡਿਆਂ ਨਾਲ ਹੁੰਦੀ ਹੈ, ਸੋਨੇ ਦੀ ਹਿਫਾਜ਼ਤ ਲੋਹੇ ਦੇ ਨਾਲ। ਇਸੇ ਤਰ੍ਹਾਂ ਜਿਹੜੀ ਔਰਤ ਦੀ ਹਿਫਾਜ਼ਤ ਹੈ ਉਹ ਪੁਰਸ਼ ਦੀ ਮੌਜੂਦਗੀ 'ਚ ਹੀ ਹੈ। ਉਹ ਬਾਪ ਦੇ ਰੂਪ 'ਚ ਹੋ ਸਕਦਾ ਹੈ, ਸ਼ੋਹਰ ਦੇ ਰੂਪ 'ਚ ਹੋ ਸਕਦਾ ਹੈ, ਬੇਟੇ ਦੇ ਰੂਪ 'ਚ ਹੋ ਸਕਦਾ ਹੈ, ਪਰ ਜਿਹੜੀ ਔਰਤ ਦੀ ਹਿਫਾਜ਼ਤ ਹੈ ਉਹ ਪੁਰਸ਼ ਹੀ ਕਰ ਸਕਦਾ ਹੈ। ਰੂਪ ਉਹਦਾ ਕੋਈ ਵੀ ਹੋ ਸਕਦਾ ਹੈਗਾ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਬਹੁਤ ਹੀ ਵਧੀਆ ਤੇ ਖੂਬਸੂਰਤ ਧਾਰਨਾ ਦੀ ਕਿ ਔਰਤ ਤੇ ਪੁਰਸ਼ ਦੀ ਜਿਹੜੀ ਬਰਾਬਰੀ ਹੈ ਕਿਸ ਸਤ੍ਹਾ ਤੇ ਹੈ ਤੇ ਕਿਸ ਸਤ੍ਹਾ ਤੇ ਨਹੀਂ ਸਮਝਾਈ ਹੈ। ਫਿਰ ਉਹ ਤੁਹਾਨੂੰ ਇਹ ਕਥਾ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।